ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਮੌਕੇ ਦਿੜਬਾ ਵਿਖੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੇ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕਰਨ ਦੇ ਲਈ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਓਐਸਡੀ ਤਪਿੰਦਰ ਸਿੰਘ ਸੋਹੀ ਪਹੁੰਚੇ ਨੇ। ਇਸ ਮੌਕੇ ਤਪਿੰਦਰ ਸੋਹੀ ਨੇ ਜਿੱਥੇ ਖੂਨਦਾਨ ਕਰਨ ਵਾਲੇ ਲੋਕਾਂ ਨੂੰ ਸਰਟੀਫਿਕੇਟ ਦਿੱਤੇ ਤੇ ਉਹਨਾਂ ਦੀ ਸ਼ਲਾਘਾ ਕੀਤੀ ਹੈ ਤੇ ਉਹਨਾਂ ਕਿਹਾ ਕਿ ਖੂਨਦਾਨ ਇੱਕ ਉੱਤਮ ਦਾਨ ਹੈ, ਜੋ ਕਿ ਕਿਸੇ ਵੀ ਵਿਅਕਤੀ ਦੀ ਜਾਨ ਬਚਾ ਸਕਦਾ ਹੈ ਤੇ ਲੋਕਾਂ ਦੇ ਵਿੱਚ ਇਸ ਖੂਨਦਾਨ ਕੈਂਪ ਨੂੰ ਲੈ ਕੇ ਬਹੁਤ ਉਤਸ਼ਾਹ ਹੈ ਤੇ ਲੋਕ ਆਪਣਾ ਕੀਮਤੀ ਖੂਨਦਾਨ ਕਰ ਰਹੇ ਨੇ। ਇਸ ਮੌਕੇ ਮੈਡਮ ਜਸਬੀਰ ਕੌਰ ਸ਼ੇਰਗਿੱਲ, ਰਵਿੰਦਰ ਮਾਨ ਤੇ ਹਰਵਿੰਦਰ ਸਿੰਘ ਛਾਂਜਲੀ ਵੀ ਮੌਜੂਦ ਰਹੇ।
ਕਿਵੇਂ ਦੇਖਦੇ ਹੋ, ਅੱਜ ਜਿਹੜਾ ਹੈਗਾ ਦਿੜਬਾ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈਗਾ, ਕਿਸ ਤਰ੍ਹਾਂ ਦਾ ਉਤਸ਼ਾਹ ਨੌਜਵਾਨਾਂ 'ਚ? ਬੜੇ ਤੁਹਾਡੇ ਪਾਰਟੀ ਦੇ ਵਲੰਟੀਅਰ ਜਿਹੜੇ ਖੂਨ ਡੋਨੇਟ ਕਰਨ ਪਹੁੰਚ ਰਹੇ ਨੇ।
ਅੱਜ ਇਕੱਲਾ ਦਿੜਬਾ ਹੀ ਨਹੀਂ, ਸਾਰੇ ਹਲਕਿਆਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਸ਼ਹੀਦ ਆ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਖੂਨਦਾਨ ਕੈਂਪ ਲਾਏ ਨੇ। ਇਹ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ, ਹਰਪਾਲ ਸਿੰਘ ਚੀਮਾ ਜੀ ਵੱਲੋਂ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇਹ ਪੰਜਾਬ ਸਰਕਾਰ ਵੱਲੋਂ ਸਾਰੇ ਹਦਾਇਤਾਂ ਤੇ ਹਰੇਕ ਹਲਕੇ ਦੇ ਵਿੱਚ ਲਾਏ ਜਾਣ। ਸ਼ਹੀਦ ਆਜ਼ਮ ਭਗਤ ਸਿੰਘ ਨੌਜਵਾਨਾਂ ਦੇ ਪ੍ਰੇਰਨਾ ਸਰੋਤ ਨੇ। ਛੋਟੀ ਉਮਰ 'ਚ ਸ਼ਹੀਦੀ ਦਾ ਜਾਮ ਪੀ ਕੇ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਉਹਨਾਂ ਦੀ ਯਾਦ ਦੇ ਵਿੱਚ ਜਿਹੜੇ ਅੱਜ ਖੂਨਦਾਨ ਕੈਂਪ ਲਾਏ ਨੇ। ਸਾਨੂੰ ਇੰਨਾ ਨਹੀਂ ਸੀ ਪਤਾ ਵੀ ਨੌਜਵਾਨ ਇੰਨੇ ਉਤਸ਼ਾਹ ਨਾਲ ਆਉਣਗੇ, ਇੰਨਾ ਨਹੀਂ ਸੋਚਿਆ ਸੀ। ਸਵੇਰ ਤੋਂ ਹੀ ਆਉਣ ਲੱਗੇ ਪਏ ਨੇ। ਸਾਥੋਂ ਇੱਥੇ ਇਹ ਜਿਹੇ ਵੀ ਵਾਰੀ ਨੰਬਰ ਲੱਗ ਰਹੇ ਨੇ ਵਾਰੀ ਵਾਰੀ ਉਹਨਾਂ ਦੇ, ਇੰਨੇ ਉਤਸ਼ਾਹ ਨਾਲ ਆ ਰਹੇ ਨੇ।
ਕਿੱਥੋਂ ਟੀਮਾਂ ਜਿਹੜੀਆਂ ਡਾਕਟਰ ਪਹੁੰਚੀਆਂ?
ਜਿਹੜਾ ਟੀਮਾਂ ਸਾਡੇ ਪਟਿਆਲੇ ਤੋਂ ਆਈਆਂ ਨੇਗੀਆਂ, ਡਾਕਟਰ ਪਟਿਆਲੇ ਤੋਂ ਆਏ ਨੇਗੇ। ਸਾਡੇ ਕੋਲੇ ਇੱਥੇ ਸਟਾਫ ਜਿਹੜਾ ਸਾਰੇ ਹਲਕਿਆਂ 'ਚ ਵੰਡਿਆ ਗਿਆ, ਇਹ ਪਟਿਆਲੇ ਤੋਂ ਸਟਾਫ ਆਇਆ ਗਿਆ, ਇਸ ਸਵੇਰ ਦੇ ਲੱਗੇ ਹੋਏ ਨੇ ਆਪਦੀਆਂ ਸੇਵਾਵਾਂ ਦੇਣ ਲਈ।
ਕੀ ਲੱਗਦਾ ਜੀ, ਕਿੰਨੇ ਕੁ ਯੂਨਿਟ ਜਿਹੜੇ ਡੋਨੇਟ ਹੋ ਜਾਣਗੇ ਸ਼ਾਮ ਤੱਕ?
ਦੇਖੋ, ਸਾਨੂੰ ਤਾਂ ਇਹ ਸੀਗਾ ਵੀ 50 60 ਹੋਣਗੇ ਤਾਂ 100 ਤੋਂ ਟੱਪ ਹੋ ਜਾਊਗਾ ਜੀ, ਵੱਧੇ ਹੋ ਜਾਊਗਾ, 100 150 ਹੋ ਜਾਊਗਾ ਜੀ।
ਅੱਜ ਮੈਡਮ, ਕਿਵੇਂ ਦੇਖਦੇ ਹੋ, ਅੱਜ ਬਲੱਡ ਡੋਨੇਟ ਜਿਹੜਾ ਕਰਨ ਦੇ ਵਾਸਤੇ ਵਲੰਟੀਅਰ ਪਹੁੰਚ ਰਹੇ ਨੇ ਜੀ, ਕਿਸ ਤਰ੍ਹਾਂ ਦਾ ਅੱਜ ਉਤਸ਼ਾਹ ਹੈ ਨੌਜਵਾਨਾਂ ਦਾ?
ਅੱਜ ਦਾ ਜਿਹੜਾ ਦਿਨ ਹੈ, ਪੂਰੀ ਦੁਨੀਆ ਦੇ ਵਿੱਚ ਇੱਕ ਉਹ ਇਤਿਹਾਸਕ ਦਿਨ ਹੈ ਜਿਹਦੀ ਕੋਈ ਮਿਸਾਲ ਹੈ ਜਿਹੜੇ ਉਹਦੇ ਲਈ ਸ਼ਬਦ ਛੋਟੇ ਪੈ ਜਾਂਦੇ ਨੇ। ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਨ ਹੈ, ਜਿਹੜਾ ਕਿ ਸਾਡੇ ਪੂਰੇ ਇਕੱਲੇ ਪੰਜਾਬ ਦਾ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿਹੜੇ ਨੌਜਵਾਨਾਂ ਦੇ ਲਈ ਪ੍ਰੇਰਨਾ ਸਰੋਤ ਰਹੇ ਸੀ, ਰਹੇ ਨੇ ਤੇ ਰਹਿਣਗੇ ਅੱਗੇ ਤੱਕ ਵੀ। ਤੇ ਅੱਜ ਉਹਨਾਂ ਦੀ ਯਾਦ ਦੇ ਵਿੱਚ, ਉਹਨਾਂ ਦੇ ਜਨਮ ਦਿਨ ਦੇ ਉੱਪਰ ਆਮ ਆਦਮੀ ਪਾਰਟੀ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਖੂਨਦਾਨ ਕੈਂਪ ਨੇ ਜਿਹੜੇ ਲਗਾਏ ਜਾ ਰਹੇ ਨੇ। ਮਾਨ ਸਰਕਾਰ ਦੇ ਵੱਲੋਂ ਇੱਕ ਬਹੁਤ ਚੰਗਾ ਤੇ ਸ਼ਲਾਘਾਯੋਗ ਉਪਰਾਲਾ। ਇੱਥੇ ਦਿੜਬਾ ਦੇ ਵਿੱਚ ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਹੀ ਜਿਹੜਾ ਕੈਂਪ ਹੈ, ਸਾਡੇ ਯੂਥ ਜਿਹੜੇ ਕਲੱਬ ਨੇ, ਮੁੰਡੇ ਜਿਹੜੇ ਨੌਜਵਾਨ ਨੇ ਸਾਡੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਵੱਲੋਂ ਆਯੋਜਿਤ ਕੀਤਾ ਗਿਆ। ਉਸ ਪ੍ਰੋਗਰਾਮ ਦੇ ਵਿੱਚ ਅੱਜ ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੇ ਓਐਸਡੀ ਤਪਿੰਦਰ ਸਿੰਘ ਸੋਹੀ ਜੀ ਪਹੁੰਚੇ ਨੇ। ਮੇਰੇ ਨਾਲ ਸਾਡੇ ਚੇਅਰਮੈਨ ਸੋਲਰ ਘਰਾਟ ਤੋਂ ਹਰਵਿੰਦਰ ਛਾਜਲੀ ਜੀ ਨੇ, ਬਾਕੀ ਸਾਡੇ ਜਿੰਨੇ ਵੀ ਯੂਥ ਦੇ ਵਲੰਟੀਅਰ ਨੇ, ਵੱਖ-ਵੱਖ ਵਿੰਗਾਂ ਦੇ ਵਲੰਟੀਅਰ ਨੂੰ ਭਾਰੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਪਹੁੰਚੇ ਨੇ।